ਮਤਲਬ ਸੰਦੀਪ ਕੁਮਾਰ ਟਿੰਕਾ ਦੀ ਜੋ film ਮਤਲਬ ਡਾਇਰੈਕਟ ਕੀਤੀ ਹੈਗੀ ਆ, ਅੱਜ ਉਸ ਨੂੰ ਰਿਲੀਜ਼ ਕੀਤਾ ਜਾ ਰਿਹਾ ਤੇ ਤੁਸੀਂ ਰਾਈਟਰ ਹੈਗੇ ਨਾ?
ਜੀ ਸਰ।
ਕਿਵੇਂ ਲੱਗਦਾ ਹੈਗਾ, ਵਧੀਆ ਲੱਗੀ ਤੁਹਾਨੂੰ film?
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਜਿੰਨੇ ਵੀ ਸੂਝਵਾਨ ਸਰੋਤੇ ਆ, ਉਹਨਾਂ ਨੂੰ ਟਿੰਕਾ ਭਾਜੀ ਵੱਲੋਂ ਇਹ ਇੱਕ ਤੋਹਫਾ ਤਾਂ ਨਹੀਂ ਕਹੂੰਗਾ, ਮਤਲਬ ਕਿ ਆਪਣੇ ਪੰਜਾਬ ਦਾ ਜੋ ਵੀ ਦਰਦ ਹੈਗਾ ਏ, ਉਹ ਇਹਨਾਂ ਨੇ ਸਾਰੇ ਪੰਜਾਬ ਦੇ ਸਰੋਤਿਆਂ ਨਾਲ ਸਾਂਝਾ ਕੀਤਾ।
ਜੀ। ਜੀ।
ਤੇ ਵੱਡਾ ਮੈਸੇਜ ਭਾਜੀ ਨੇ ਐਕਚੁਅਲ 'ਚ ਇਹ ਦਿੱਤਾ ਵੀ ਗੁਆਂਢੀ ਜਿਹੜਾ ਹੁੰਦਾ ਨਾ, ਉਹ ਗੁਆਂਢ ਤੇ ਸਾਰਿਆਂ ਤੋਂ ਜ਼ਿਆਦਾ ਉਹਨੂੰ ਪਤਾ ਹੁੰਦਾ ਵੀ ਇੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅਗਰ ਗੁਆਂਢੀ ਹੀ ਗੁਆਂਢੀ ਦੇ ਕੰਮ ਆਵੇ ਤਾਂ ਇਹਦੇ ਨਾਲੋਂ ਇਸ ਤੋਂ ਉੱਤਮ ਕੁਛ ਹੋ ਹੀ ਨਹੀਂ ਸਕਦਾ ਗਾ।
ਜੀ।
ਤੇ ਜਿਹੜੀ ਸੀਰੀਜ਼ ਹੈਗੀ ਆ, ਬਾ ਕਮਾਲ ਹੈ, ਤੇ ਜਿੰਨੇ ਵੀ ਬਿਲਕੁਲ new ਕਮਰਸ ਨੇ ਮੁੰਡੇ ਵੀ, ਜਿੰਨੀਆਂ ਮਾਤਾਵਾਂ ਭੈਣਾਂ ਨੇ ਵੀ ਇਹ 'ਤੇ ਐਕਟਿੰਗ ਕੀਤੀ ਆ, ਬਹੁਤ ਹੀ ਜ਼ਬਰਦਸਤ।
ਜੀ।
ਮਤਲਬ ਕਿ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇਹ ਪੂਰੀ film ਦੇ ਵਿੱਚ ਐਕਚੁਅਲੀ ਮੈਸੇਜ ਕੀ ਆ ਤੇ ਕਿੰਨੀ ਕਮਾਲ ਦੀ ਐਕਟਿੰਗ ਕੀਤੀ ਹੋਈ ਇਹਨਾਂ ਨੇ।
ਠੀਕ ਹੈ। ਕੀ ਕੋਸ਼ਿਸ਼ ਕੀਤੀ ਹੈ ਮੈਸੇਜ ਦੇਣ ਦੀ, ਮੇਨ ਜਿਹੜਾ ਤੁਹਾਡਾ ਹੈ?
ਮੇਨ ਮੈਸੇਜ ਇਹ ਹੈ ਜੀ, ਦੇਖੋ, ਪੰਜਾਬ ਜਿਹੜਾ ਹੈਗਾ ਏ, ਸ਼ੁਰੂ ਤੋਂ ਹੀ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ, ਉਹ ਕਿਵੇਂ ਵੀ ਕੀਤਾ ਜਾਂਦਾ। ਜਿਵੇਂ ਦੇਖੋ, 1947 ਦੇ ਵਿੱਚ ਜਿਹੜਾ ਕੀ ਹੋਇਆ ਵੀ ਐਕਚੁਅਲ 'ਚ ਡਿਵਾਈਡੇਸ਼ਨ ਇੰਡੀਆ ਦੀ ਨਹੀਂ ਹੋਈਗੀ, ਡਿਵਾਈਡੇਸ਼ਨ ਪੰਜਾਬ ਦੀ ਹੋਈ ਆ, ਉਹ ਟਾਰਗੇਟਡ ਡਿਵਾਈਡੇਸ਼ਨ ਸੀਗੀ।
ਜੀ।
ਫਿਰ ਕੀ ਪੰਜਾਬ ਨੂੰ ਪੱਟਾਂ ਲੁੱਟਣ ਵਾਸਤੇ ਕੀ ਕੀਤਾ ਗਿਆ ਵੀ ਯੂਥ ਜਿਹੜਾ ਹੈਗਾ ਏ, ਉਹ ਕਿਸੇ ਵੀ ਨੇਸ਼ਨ ਦੀ ਜਿਹੜੀ ਆ ਬੈਕਬੋਨ ਆ। ਯੂਥ ਨੂੰ ਕਿਵੇਂ ਸਿੱਟਿਆ ਜਾਵੇ ਤਾਂ ਉਹਦੇ ਲਈ ਟਾਰਗੇਟ ਕੀਤਾ ਗਿਆ ਵੀ ਨਸ਼ਾ ਲਿਆ ਜਾਵੇ। ਇਹ ਨਹੀਂ ਕਿ ਸਾਡੇ ਬੱਚੇ ਇੱਥੇ ਨਸ਼ਾ ਕਰਦੇ ਨੇ, ਐਕਚੁਅਲ 'ਚ ਉਹਨੂੰ ਨਸ਼ਿਆਂ ਤੇ ਲਾਇਆ ਜਾ ਰਿਹਾ ਹੈ। ਉਹ ਨਸ਼ਿਆਂ ਤੇ, ਛੋਟੇ ਛੋਟੇ ਨਸ਼ਿਆਂ ਤੋਂ ਬਾਅਦ ਫਿਰ ਵੱਡੇ ਨਸ਼ੇ, ਵੱਡਿਆਂ ਤੋਂ ਬਾਅਦ ਫਿਰ ਉਹ ਚੋਰੀ, ਚਕਾਰੀ, ਡਕੈਤੀ, ਸਾਰਿਆਂ ਦੇ ਵਿੱਚ ਜੰਜਾਲ ਦੇ ਵਿੱਚ ਫਸਦੇ ਜਾਂਦੇ ਆ। ਉਹ ਜੰਜਾਲ ਦੇ ਵਿੱਚੋਂ ਕੱਲੀਆਂ ਸਰਕਾਰਾਂ ਹੀ ਨਹੀਂ, ਜਿਵੇਂ ਟਿੰਕਾ ਭਾਜੀ ਵਰਗੇ ਸੂਝਵਾਨ ਲੋਕ ਹੈਗੇ ਨੇ, ਆਂਢ ਗੁਆਂਢ ਦੇ, ਸਾਡੀਆਂ ਜਿੰਨੀਆਂ ਵੀ ਇੱਥੇ NGOs ਕੰਮ ਕਰਦੀਆਂ ਨੇ, ਉਹ ਸਾਰੇ ਹੀ ਇਹ ਰਲ ਮਿਲ ਕੇ ਇਹ ਜਿਹੜੀ ਤਰਾਸਦੀ ਹੈਗੀ, ਇਹ ਚੋਂ ਅਸੀਂ ਰਲ ਮਿਲ ਕੇ ਇਸ ਨੂੰ ਕੱਢ ਸਕਦੇ ਹਾਂ।
ਠੀਕ। ਹਾਂਜੀ ਟਿੰਕਾ ਜੀ, ਤੁਸੀਂ ਡਾਇਰੈਕਟ ਕੀਤੀ ਹੈਗੀ film, ਹੈ ਨਾ? ਕਿਵੇਂ ਲੱਗਦਾ ਹੈ, ਕਿਵੇਂ ਲੱਗਿਆ ਤੁਹਾਨੂੰ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡੇ Regular Ground 24 news ਦਾ, ਰਾਜ ਜੀ ਤੁਹਾਡਾ, ਕਿ ਤੁਸੀਂ ਸਾਡੀ film ਰਿਲੀਜ਼ਿੰਗ ਦੇ ਮੌਕੇ ਤੇ ਸਾਡੇ ਸਾਰੇ ਸਰੋਤਾਂ ਨੂੰ ਤੁਸੀਂ ਲਾਈਵ ਦਿਖਾ ਰਹੇ ਹੋ।
ਜੀ।
ਤੇ film ਦੇ ਅੱਜ ਕੱਲ੍ਹ ਜੋ ਪੰਜਾਬ ਦੇ ਹਾਲਾਤ ਆ, ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਆ।
ਜੀ।
ਔਰ ਜਿਹੜਾ ਆਪਣਾ ਯੂਥ ਆ, ਇਹ ਸਮਝ ਨਹੀਂ ਰਿਹਾ। ਪਹਿਲਾਂ ਜਿਵੇਂ ਪਾਕਿਸਤਾਨ, ਅਫਗਾਨਿਸਤਾਨ, ਇਹਨਾਂ ਨੇ ਆਪਣੇ ਮੁਲਕ ਦੇ ਵਿੱਚ ਨਸ਼ਾ ਭੇਜਤਾ। ਉਹ ਨਸ਼ਾ ਇੰਨਾ ਜ਼ਿਆਦਾ ਵੱਧ ਗਿਆ, ਇੰਨਾ ਜ਼ਿਆਦਾ ਵੱਧ ਗਿਆ, ਆਪਣੀ ਯੂਥ ਨੂੰ 10 ਸਾਲ, 15 ਸਾਲ, 20 ਸਾਲ ਪਿੱਛੇ ਚਲਾ ਗਿਆ ਯੂਥ, ਉਹ ਮੌਤਾਂ ਵੀ ਬਹੁਤ ਹੋ ਗਈਆਂ।
ਜੀ।
ਔਰ ਉਸ ਤੋਂ ਬਾਅਦ ਇੱਕ ਨਵਾਂ ਹੁਣ ਜੋ ਪਾਕਿਸਤਾਨ, ਅਫਗਾਨਿਸਤਾਨ ਨੇ ਜੋ ਕਰਨਾ ਸੀ ਕਰਤਾ। ਹੁਣ ਵੱਡੇ ਦੇਸ਼ ਜਿਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਇਹ ਆਈਲੈਟ ਕਰਾ ਕਰਾ ਕੇ ਆਪਣੇ ਬੱਚੇ, ਆਪਣੇ ਜਿਹੜੇ 12 ਸਾਲ ਫੁੱਲਾਂ ਵਰਗੇ ਨਾਜ਼ੁਕ ਬੱਚੇ ਆਪਾਂ ਇੱਥੇ ਰੱਖਦੇ ਹਾਂ, ਜਿਨ੍ਹਾਂ ਨੂੰ ਆਪਾਂ ਦੁਕਾਨ ਤੋਂ ਕਰਿਆਨੇ ਦੀ ਦੁਕਾਨ ਤੋਂ ਵੀ ਚੀਜ਼ ਨਹੀਂ ਲੈਣ ਭੇਜਦੇ ਵੀ ਜਵਾਕ ਆ ਹਜੇ, ਉਹਨਾਂ ਨੂੰ ਆਪਾਂ ਆਪਣੇ ਹੱਥੀਂ ਦੇਸ਼ ਤੋਂ ਦੇਸ਼ ਨਿਕਾਲਾ ਦੇ ਰਹੇ ਆ।
ਜੀ।
ਬੜਾ ਸੀਰੀਅਸ ਮੈਟਰ ਆ। ਇਸ ਲਈ ਇਹ film ਵੀ, ਉਹਦੇ ਬਾਰੇ ਵੀ ਬਾਅਦ ਚੋਂ ਗੱਲ ਕਰਾਂਗੇ ਆਈਲੈਟ ਬਾਰੇ। ਇਹ film ਬੜਾ ਸੀਰੀਅਸ ਮੈਟਰ ਆ। ਸਭ ਤੋਂ ਮੇਨ ਮੁੱਦਾ ਕਿ ਨਸ਼ੇ ਬਹੁਤ ਜ਼ਿਆਦਾ ਫੈਲ ਚੁੱਕੇ ਆ, ਬੜੀਆਂ ਮੌਤਾਂ ਹੋ ਰਹੀਆਂ, ਬੜਾ ਨਾਜ਼ੁਕ ਸਥਿਤੀ ਦੇ ਵਿੱਚੋਂ ਪੰਜਾਬ ਗੁਜ਼ਰ ਰਿਹਾ ਔਰ ਸਿਸਟਮ ਹੈ ਜਿਹੜਾ ਕੋਈ ਵੀ ਸਰਕਾਰ ਆਉਂਦੀ ਕੋਈ ਕੁਝ ਨਹੀਂ ਕਰਦਾ।
ਜੀ।
ਪਰ ਜੇ ਇੱਕ ਗੁਆਂਢੀ ਤੁਹਾਨੂੰ ਇੱਕ ਚੰਗਾ ਮਿਲ ਜਾਂਦਾ ਵਾ, ਰਿਸ਼ਤੇਦਾਰ ਵੀ ਅੱਜ ਕੱਲ੍ਹ ਖੂਨ ਆਪਣੇ ਚਿੱਟੇ ਹੋ ਚੁੱਕੇ ਆ, ਜੇ ਇੱਕ ਗੁਆਂਢੀ ਵਧੀਆ ਮਿਲ ਜਾਂਦਾ ਤੁਹਾਨੂੰ ਤੇ ਉਹ ਗੁਆਂਢੀ ਉਹ ਬੱਚੇ ਨੂੰ ਜਿਹੜਾ ਨਸ਼ੇ ਦੇ ਵਿੱਚ ਪਿਆ ਹੋਇਆ ਉਹਨੂੰ ਕੱਢ ਸਕਦਾ ਜਾਂ ਉਹਨੂੰ ਵਧੀਆ ਮੱਤ ਦੇ ਸਕਦਾ। ਇਹ ਚੀਜ਼ਾਂ ਸਾਰੀਆਂ film ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਫਿਲਮਾਈਆਂ ਗਈਆਂ। ਬਾਕੀ ਥੋੜ੍ਹਾ ਜਿਹਾ ਸਸਪੈਂਸ ਤੁਸੀਂ ਹੁਣ ਬਰਕਰਾਰ ਰਹਿਣ ਦਿਓ, film ਦੇਖੋ, film ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਸਰ ਜਿਹੜਾ ਦੱਸਿਓ। ਮੇਰਾ ਜਿਹੜਾ YouTube channel ਆ ਸੰਦੀਪ ਕੁਮਾਰ ਟਿੰਕਾ ਦੇ ਨਾਮ ਤੇ ਜਾਂ ਧੂਮ ਪ੍ਰੈਂਕ ਦੇ ਨਾਮ ਤੇ YouTube ਤੇ ਅੱਜ ਤੋਂ ਘੰਟੇ ਬਾਅਦ, ਹੁਣ ਤੋਂ ਘੰਟੇ ਬਾਅਦ ਵੀਡੀਓ ਇਹ ਪੈ ਜੂਗੀ। ਤੁਸੀਂ ਸਾਰੇ ਲਾਈਕ ਕਮੈਂਟ ਸ਼ੇਅਰ ਕਰੋ ਤੇ ਜ਼ਰੂਰ ਦੱਸਿਓ ਜੇ ਕੋਈ ਕਮੀ ਪੇਸ਼ੀ ਰਹਿ ਗਈ। ਸਾਡੇ ਰਾਈਟਰ ਸਾਹਿਬ ਉਹਦੇ 'ਚ ਗੁਰਜੀਤ ਜੀ, ਇਹਨਾਂ ਨੇ film ਰਿਟਨ ਕੀਤੀ ਆ ਔਰ ਨਵੀ ਇਹਨੇ ਸਾਰਾ ਮੇਨ ਲੀਡ ਰੋਲ ਕੀਤਾ ਔਰ ਅਮਾਨਤ ਇਹਨਾਂ ਨੇ ਮੇਨ ਸਪੋਰਟਿੰਗ ਐਕਟਿੰਗ ਵਾਲਾ ਰੋਲ ਕੀਤਾ ਵਾ ਕਿ ਮੇਨ ਸਪੋਰਟਰ ਕਿੱਦਾਂ ਦਾ ਹੋਣਾ ਚਾਹੀਦਾ। ਮੈਂ ਖੁਦ ਵੀ ਸਪੋਰਟਿੰਗ ਵਾਲਾ ਰੋਲ ਕੀਤਾ।
ਜੀ।
ਔਰ ਸਾਡੀ ਰੇਖਾ ਦੀਦੀ, ਇਹਨਾਂ ਨੇ ਲੜਕੇ ਦੀ ਜਿਹੜਾ ਨਸ਼ੇ 'ਚ ਡੁੱਬਿਆ ਹੋਇਆ ਉਹਦੀ ਮਦਰ ਵਾਲਾ ਰੋਲ ਕੀਤਾ। ਤੁਸੀਂ ਵੀ ਸਾਰੇ ਰੋਲ ਸਾਡੇ ਦੇਖ ਕੇ ਸਾਨੂੰ ਦੱਸਿਓ film ਕਿੱਦਾਂ ਦੀ ਲੱਗੀ। Thank you.
ਠੀਕ, ਹਾਂਜੀ ਮਹੰਤ।
ਹਾਂਜੀ, ਸਭ ਤੋਂ ਪਹਿਲੇ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ।
ਔਰ ਸਾਡਾ ਮੋਟਿਵ ਇਹੀ ਸੀ film ਨਿਕਾਲਣ ਦਾ ਕਿ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਕਿ ਪੰਜਾਬ ਦੇ ਵਿੱਚ ਸੁਧਾਰ ਲਿਆਇਆ ਜਾਏ।
ਜੀ।
ਔਰ ਇਸ ਲਈ ਅਸੀਂ ਛੋਟੀ ਨਿੱਕੀ ਜਿਹੀ ਕੋਸ਼ਿਸ਼ ਕੀਤੀ ਆਪਣੀ ਕਿ ਜਿੱਦਾਂ ਕਿ ਲੋਕ ਦੇਖ ਕੇ ਇਗਨੋਰ ਕਰ ਦਿੰਦੇ ਆ ਆਪਣੇ ਪੜੋਸੀ ਨੂੰ ਜਾਂ ਇੱਕ ਦੂਜੇ ਦੀ ਜੜ੍ਹਾਂ ਵੱਢਣ ਲੱਗ ਜਾਂਦੇ ਆ।
ਜੀ।
ਸਾਡੇ ਸਭ ਇਹੀ ਬੇਨਤੀ ਆ ਹੱਥ ਜੋੜ ਕੇ ਸਾਰਿਆਂ ਨੂੰ ਕਿ ਪਲੀਜ਼ ਇੱਦਾਂ ਨਾ ਕਰੋ। ਅਗਰ ਕਿਸੇ ਦਾ ਬੱਚਾ ਗਲਤ ਰਸਤੇ 'ਤੇ ਜਾ ਰਿਹਾ ਜਾਂ ਤੁਹਾਡਾ ਕੋਈ ਪੜੋਸੀ ਗਲਤ ਰਸਤੇ 'ਤੇ ਜਾ ਰਿਹਾ ਤਾਂ ਪਲੀਜ਼ ਉਹਨੂੰ ਰੋਕੋ ਔਰ ਸਭ ਤੋਂ ਵੱਡੀ ਇਹੀ ਰਿਕੁਐਸਟ ਹੈ ਕਿ ਉਹਦੀ ਹੈਲਪ ਕਰੋ ਬਸ। ਸੋ ਪਲੀਜ਼ thank you. ਜੇ ਸਾਡੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਏ, ਕਮੈਂਟਾਂ 'ਚ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਔਰ ਸਾਨੂੰ ਦੱਸਣਾ ਜੇ ਸਾਡੀ ਕਿਤੇ ਕੋਈ ਗਲਤੀ ਵੀ ਹੋਵੇ, ਸਾਨੂੰ ਉਹ ਵੀ ਦੱਸਿਓ ਕਿ ਅਸੀਂ ਨੈਕਸਟ ਟਾਈਮ ਤੋਂ ਆਪਣੀ ਗਲਤੀ ਨੂੰ ਸੁਧਾਰ ਸਕੀਏ। Thank you, ਧੰਨਵਾਦ।
ਠੀਕ, ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ।
ਹਾਂਜੀ ਭਾਜੀ, ਰਾਈਟਰ ਗੁਰਜੀਤ ਸੰਧੂ ਜੀ ਤੇ ਡਾਇਰੈਕਟਰ ਭਾਜੀ ਸੰਦੀਪ ਟੈਂਕਾ।
ਜੀ।
ਹਾਂਜੀ, ਇਹਨਾਂ ਨਾਲ ਕੰਮ ਕਰਕੇ ਮੈਨੂੰ ਬਹੁਤ ਵਧੀਆ ਲੱਗਾ ਤੇ film ਸਾਰਿਆਂ ਨੂੰ ਵੇਖਣੀ ਚਾਹੀਦੀ ਆ। ਜੋ ਅੱਜ ਕੱਲ੍ਹ ਦਾ ਨਸ਼ੇ ਨੂੰ ਲੈ ਕੇ ਰੁਝਾਨ ਆ, ਉਹਦੇ ਤੇ ਬਣਾਈ ਆ ਅਸੀਂ film sorry. Thank you.
ਜੀ, ਹਾਂਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ।
ਮੈਂ ਪਹਿਲੀ ਵਾਰ ਰੋਲ ਕੀਤਾ ਵਾ, ਮੈਨੂੰ ਬਹੁਤ ਚੰਗਾ ਲੱਗਾ। ਭਾਜੀ ਟਿੰਕਾ ਸੰਦੀਪ ਟਿੰਕਾ, ਇਹਨਾਂ ਨਾਲ ਕੰਮ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ। ਮੇਰੇ ਭਾਜੀ ਆ ਇਹ, ਮੈਂ ਇਹਨਾਂ ਦੀ ਭੈਣ ਬਣੀ ਹੋਈ ਆ। ਅਸੀਂ ਗਵਾਂਢੀ ਆ, ਅਸੀਂ ਇੱਕ ਦੂਜੇ ਦਾ ਬਹੁਤ ਜ਼ਿਆਦਾ ਸਾਥ ਦਿੰਦੇ ਆ। ਇਹ film ਮੈਨੂੰ ਬਹੁਤ ਵਧੀਆ ਲੱਗੀ। ਪੰਜਾਬ ਦੇ ਹਾਲਾਤਾਂ ਤੇ ਆ film ਤੇ ਆਮ ਘਰ ਘਰ ਦੀ ਕਹਾਣੀ ਆ, ਕਿਉਂਕਿ ਮਾਵਾਂ ਇਦਾਂ ਹੀ ਰੋਂਦੀਆਂ ਐ। ਜੋ ਹਿਸਾਬ ਇਹ film ਦੇ ਵਿੱਚ ਜੋ ਕੰਮ ਕੀਤਾ ਮੈਂ, ਤੇ ਮਾਵਾਂ ਦੇ ਪੁੱਤ ਇਦਾਂ ਜਾਂਦੇ ਆ, ਮਰਦੇ ਜਾਂਦੇ ਆ ਨਸ਼ਿਆਂ ਦੇ ਨਾਲ, ਤੇ ਇਹ film ਇਸੇ ਕਰਕੇ ਬਣਾਈ ਗਈ ਆ।
ਠੀਕ, ਲਾਸਟ 'ਚ ਕੀ ਕਹਿਣਾ ਚਾਹੁੰਦੇ ਤੁਸੀਂ?
ਲਾਸਟ 'ਚ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਡੀ ਸਾਰੀ ਨਵੀਂ ਸਟਾਰ ਕਾਸਟ ਆ ਔਰ ਸਾਡੀ ਪਹਿਲੀ film ਆ, ਤੇ ਪਹਿਲੀ film ਆ। ਤੁਸੀਂ YouTube ਤੇ ਮੇਰੇ ਵਾਲਾ ਚੈਨਲ ਸਬਸਕ੍ਰਾਈਬ ਕਰਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। film ਦੇਖਿਓ, 22-23 ਮਿੰਟ ਦੀ ਵੀਡੀਓ ਆ ਔਰ ਇੱਕ ਵਾਰ ਵੀਡੀਓ 'ਚ ਡੁੱਬ ਜਾਓਗੇ ਤਾਂ ਤੁਹਾਨੂੰ ਨਿਕਲਣਾ ਔਖਾ ਹੋ ਜੂ, ਐਡਾ ਦਿਲਚਸਪ ਵੀਡੀਓ ਬਣਾਈ ਗਈ।
ਜੀ।
ਤੇ ਜਿਹੜੀ ਜਦੋਂ ਤੁਸੀਂ ਵੀਡੀਓ ਦੇ ਵਿੱਚ ਦੇਖਣ ਲੱਗ ਜਾਂਦੇ ਹੋ ਤੇ ਤੁਹਾਡਾ ਇੰਟਰਸਟ ਹੀ ਇੰਨਾ ਜ਼ਿਆਦਾ ਬਣ ਜਾਣਾ, ਤੇ ਸਾਰੀ film ਦੇਖ ਕੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਔਰ ਜਿਹੜੀ ਲਾਈਵ ਰਾਜ ਜੀ ਹੁਣ ਬਣਾ ਰਹੇ ਆ ਵੀਡੀਓ ਦੇ ਵਿੱਚ, ਲਾਈਵ ਦੇ ਵਿੱਚ ਉੱਪਰ ਸਾਡਾ ਲਿੰਕ ਦੇਣਗੇ ਸੰਦੀਪ ਕੁਮਾਰ ਟਿੰਕਾ ਤੇ ਧੂਮ ਪ੍ਰੈਂਕ ਦਾ, ਉਹ ਵੀ ਤੁਸੀਂ ਲਿੰਕ ਦੇਖ ਕੇ ਸਬਸਕ੍ਰਾਈਬ ਕਰਿਓ ਔਰ ਜ਼ਰੂਰ ਤੁਸੀਂ ਵੀਡੀਓ ਦੇਖ ਕੇ ਵਧੀਆ ਵਧੀਆ ਕਮੈਂਟ ਕਰਿਓ। ਜੇ ਕੋਈ ਕਮੀ ਪੇਸ਼ੀ ਸਾਡੇ ਤੋਂ ਰਹਿ ਗਈ ਤੇ ਉਹ ਵੀ ਜ਼ਰੂਰ ਦੱਸਿਓ।
ਠੀਕ।
Thank you, ਧੰਨਵਾਦ।
ਇੱਧਰ ਆ। ਹਾਂਜੀ, 2024 ਦੀ ਸਾਡੀ ਨਿੱਕੀ ਜਿਹੀ ਕੋਸ਼ਿਸ਼ ਸਟਾਰਟਿੰਗ ਕੀਤੀ ਹੈ ਅਸੀਂ। ਪਲੀਜ਼ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਨਾ। ਧੂਮ ਪ੍ਰੈਂਕ ਤੇ ਜੈ ਪੈਨ ਜਾ ਰਹੀ।
DUBDA PUNJAB film ਦਾ ਨਾਮ ਹੈ, DUBDA PUNJAB film ਦਾ ਨਾਮ ਤੇ ਧੂਮ ਪ੍ਰੈਂਕ ਸੰਦੀਪ ਕੁਮਾਰ ਟਿੰਕਾ ਮੇਰੇ ਵਾਲੇ ਪੇਜ ਤੇ, ਤੇ ਜਰੂਰ ਸਬਸਕ੍ਰਾਈਬ ਕਰੋ ਤੇ ਦੇਖੋ film ਨੂੰ। ਧੰਨਵਾਦ ਸਾਰਿਆਂ ਦਾ।
ਨਹੀਂ, ਮੈਂ ਦੇਖ ਰਿਹਾ।
Thank you.
Okay.
Thank you.